ਮੁਕੇਰੀਆਂ ਤੋਂ ਸੰਗਤਾਂ ਸ੍ਰੀ ਗੁਰੂ ਰਵਿਦਾਸ ਜੀ ਦੇ ਚਰਨ ਛੋਹ ਧਰਤੀ ਖਰਾਲਗੜ੍ਹ ਸਾਹਿਬ ਵਿਖੇ ਸੰਗਤਾਂ ਵੱਲੋਂ ਨਤਮਸਤਕ ਹੋਈਆਂ। ਮੁਕੇਰੀਆਂ ਤੋਂ, ਪਿੰਡ ਹਰਚੰਦਾ ਤੋਂ ਤਰਸੇਮ ਲਾਲ ਜੀ ਸ੍ਰੀ ਗੁਰੂ ਰਵਿਦਾਸ ਨਾਮ ਲਿਆ ਸੰਗਤਾਂ ਨੂੰ ਕਦੀ ਬੱਲਾਂ ਅਤੇ ਬੱਲਾਂ ਐਤਵਾਰ ਅਤੇ ਸ੍ਰੀ ਖਰਾਲਗੜ੍ਹ ਸਾਹਿਬ ਉੱਥੇ ਸੰਗਤਾਂ ਲੈ ਕੇ ਗਏ। ਸੰਗਤਾਂ ਵੱਲੋਂ ਦਰਸ਼ਨ ਕੀਤੇ ਗਏ ਗੁਰੂ ਰਵਿਦਾਸ ਮਹਾਰਾਜ ਜੀ ਦੇ। 550 ਸਾਲ ਪੁਰਾਣੀ ਸਥਾਨ, ਇੱਥੇ ਖੱਬੇ ਅੰਗੂਠੇ ਦੇ ਨਾਲ ਜਿਹੜਾ ਪਾਣੀ ਕੱਢਿਆ ਸੀ, ਉੱਥੇ ਸਾਇੰਸਦਾਨਾਂ ਵੱਲੋਂ ਵੀ ਬਹੁਤ ਕਾਢ ਕੱਢੀ ਗਈ, ਪਾਣੀ ਥੋੜ੍ਹੀ ਦੂਰ ਤੱਕ ਜਾਂਦਾ, ਫਿਰ ਖਤਮ ਹੋ ਜਾਂਦਾ। ਉੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਥਾਨ 'ਤੇ ਖਰਾਲਗੜ੍ਹ ਸਾਹਿਬ ਸੰਗਤਾਂ ਗਈਆਂ। ਉੱਥੇ ਹੀ 404 ਸਾਲ ਕੁਛ ਮਹੀਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਉੱਥੇ ਰਹੇ। ਕਿਹਾ ਜਾਂਦਾ ਵੀ ਇਹ ਜਿਹੜੇ ਇਹ ਪੱਥਰ ਆ, ਹੋਰ ਵੀ ਕਈ ਨਿਸ਼ਾਨ ਹੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, 550 ਸਾਲ ਪੁਰਾਣਾ ਉੱਥੇ ਹੀ ਪਏ ਹਨ। ਸੰਗਤਾਂ ਜਿੱਥੇ ਸੇਵਾਦਾਰ ਵੱਲੋਂ ਇਹ ਗੱਲ ਕਹੀ ਆ, ਜਿਹੜਾ ਅੰਮ੍ਰਿਤ ਨਿਕਲਦਾ ਸੱਜੇ ਹੱਥ ਦੇ ਨਾਲ ਜਿਹੜਾ ਪਾਣੀ ਕੱਢਿਆ ਆ, ਉਹ ਪਵਿੱਤਰ ਜਲ ਹੈ, ਜਿਸ ਦੇ ਨਾਲ ਇਸ਼ਨਾਨ ਕਰਨ ਦੇ ਨਾਲ 100 ਬਿਮਾਰੀਆਂ ਹਟਦੀਆਂ ਹਨ। ਅਤੇ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਆ ਕਿ ਇਸ ਜਗ੍ਹਾ 'ਤੇ ਵੱਖ ਵੱਖ ਜਗ੍ਹਾ ਤੋਂ, ਜੰਮੂ ਕਸ਼ਮੀਰ, ਹਿਮਾਚਲ, ਪੰਜਾਬ, ਹਰਿਆਣਾ, ਵੱਖ ਵੱਖ ਜਗ੍ਹਾ ਤੋਂ ਸੰਗਤਾਂ ਉੱਥੇ ਆਉਂਦੀਆਂ ਨੇ ਅਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਰੋਵਰ 'ਤੇ ਇਸ਼ਨਾਨ ਕਰਦੀਆਂ, ਉਹਨਾਂ ਦੇ ਦੁੱਖ ਦਲਿੱਦਰ ਸਭ ਦੂਰ ਹੁੰਦੇ ਆ। ਇਹ ਸੰਗਤਾਂ ਉੱਥੇ ਨਾਲ ਹੀ ਗੁਰੂ ਕੇ ਲੰਗਰ ਵੀ ਅਟੁੱਟ ਵਰਤਦੇ ਹਨ ਅਤੇ ਸੰਗਤਾਂ ਦਾ ਬੜਾ ਹੀ ਉਤਸ਼ਾਹ ਹੁੰਦਾ ਹੈ। ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ 'ਤੇ ਵੀ ਬਹੁਤ ਰੌਣਕਾਂ ਲੱਗਦੀਆਂ ਹਨ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਇਹ ਜਿਹੜਾ ਗੁਰਦੁਆਰਾ ਬਣਿਆ ਹੈ, ਮੰਦਰ, ਸ੍ਰੀ ਗੁਰੂ ਰਵਿਦਾਸ ਮੰਦਰ ਹੈ, ਖਰਾਲਗੜ੍ਹ ਸਾਹਿਬ ਦੇ ਵਿੱਚ ਹੈ, ਜਿੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਵੱਲੋਂ 550 ਸਾਲ ਪੁਰਾਣਾ ਜਿਹੜੇ ਖੱਬੇ ਹੱਥ ਦੇ ਅੰਗੂਠੇ ਦੇ ਨਾਲ ਪਾਣੀ ਕੱਢਿਆ ਸੀ, ਜੋ ਕਿ ਉਹ ਪਵਿੱਤਰ ਜਲ ਹੈ, ਉਹਦੇ ਨਾਲ ਇਸ਼ਨਾਨ ਕਰਨ ਨਾਲ ਕਈ ਬਿਮਾਰੀਆਂ ਹੀ ਦੂਰ ਹੁੰਦੀਆਂ ਹਨ। ਨਾਲ ਹੀ ਜਿਹੜੀਆਂ ਸੰਗਤਾਂ ਜਾਂਦੀਆਂ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ। ਤਸਵੀਰਾਂ ਵਿੱਚ ਤੁਸੀਂ ਦੇਖਦੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਮੁਕੇਰੀਆਂ ਤੋਂ ਸੰਗਤਾਂ ਗਈਆਂ ਆਈਆਂ, ਹਨ, ਜਿੱਥੇ ਵੀ ਖਰਾਲਗੜ੍ਹ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕੀਤੇ ਆ। ਹਾਂਜੀ।
ਧੰਨ ਗੁਰਦੇਵ। ਹਾਂ। ਸੋ ਅੰਗ ਸਤਨਾਮ। ਅੱਜ ਅਸੀਂ ਬਹੁਤ ਹੀ ਵਡਭਾਗਾ ਦਿਨ ਹੈ ਕਿ ਬੜੇ ਅਸੀਂ ਭਾਗਾਂ ਵਾਲੇ ਹਾਂ ਕਿ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਚਰਨ ਛੋਹ ਗੰਗਾ ਸ੍ਰੀ ਖਰਾਲਗੜ੍ਹ ਅੱਜ ਸੰਗਤਾਂ ਨੂੰ ਫ੍ਰੀ ਬੱਸ ਸੇਵਾ ਲੈ ਕੇ ਦਰਸ਼ਨ ਕਰਨ ਵਾਸਤੇ ਅਸੀਂ ਅੱਜ ਪਧਾਰੇ ਹਾਂ। ਮੈਂ ਬਹੁਤ ਬਹੁਤ ਇਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇੱਥੋਂ ਦੀ ਜਿਹੜੀ ਪ੍ਰਬੰਧਕ ਜਿਹੜੇ ਹੈਗੀ ਹੈ ਕਮੇਟੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਬੜਾ ਸਨਮਾਨਿਤ ਕੀਤਾ ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਵੱਧ ਚੜ੍ਹ ਕੇ ਅਸੀਂ ਇੱਥੇ ਬੱਸ ਲੈ ਕੇ ਜ਼ਰੂਰ ਆਵਾਂਗੇ। ਧੰਨਵਾਦ।
ਇੱਧਰ ਹੀ ਇੱਕ ਮਿੰਟ।
ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ।
ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀਓ, ਇਹ ਉਹ ਜਗ੍ਹਾ ਜਿੱਥੇ ਗੁਰੂ ਮਹਾਰਾਜ ਨੇ 1515 ਈਸਵੀ ਵਿੱਚ ਆ ਕੇ ਆਪਣੇ ਸੱਜੇ ਪੈਰ ਦੇ ਅੰਗੂਠੇ ਦੇ ਨਾਲ ਭਾਰੀ ਪੱਥਰ ਨੂੰ ਛੋਹ ਕੇ ਇਹ ਗੰਗਾ ਚਲਾਈ, ਜਿਹੜੀ ਕਿ 550 ਸਾਲ ਦੀ ਵੀ ਜ਼ਿਆਦਾ ਟਾਈਮ ਚੱਲਦੀ, ਇਸੇ ਤਰ੍ਹਾਂ ਨਿਰੰਤਰ ਚੱਲਦੀ ਨੇ। ਜੋ ਵੀ ਯਾਤਰੀ ਬੜੀ ਬੜੀ ਦੂਰ ਤੇ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤਾਈਂ ਸੰਗਤਾਂ ਇੱਥੇ ਆਉਂਦੀਆਂ ਔਰ ਜੋ ਆਪਣੇ ਇਸ ਇਰਾਦੇ ਦੇ ਨਾਲ ਇਸ਼ਨਾਨ ਕਰਦੀਆਂ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ। ਯਾਨੀ ਬੜੇ ਬੜੇ ਰੋਗ ਜੋ ਡਾਕਟਰਾਂ ਕੋਲ ਨਹੀਂ ਹੋਏ ਇਲਾਜ, ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਇਲਾਜ ਕਰ ਦਿੰਦੇ ਇਹਨਾਂ ਦਾ। ਜਿੰਨਾ ਵੀ ਸੰਗਤਾਂ ਆਉਂਦੀਆਂ, ਬਹੁਤ ਬਹੁਤ ਦੂਰ ਤੇ ਸੰਗਤਾਂ ਆ ਕੇ ਆਪਣਾ ਜਸ ਗਾਉਂਦੀਆਂ ਨੇ ਗੁਰੂ ਮਹਾਰਾਜ ਦੀਆਂ। ਲੰਗਰ ਦੀ ਸੇਵਾ ਹਮੇਸ਼ਾ ਚੱਲਦੀ ਰਹਿੰਦੀ ਇੱਥੇ ਗੁਰੂ ਮਹਾਰਾਜ ਸੇਵਾ ਰਾਤ ਪਰ ਦਿਨ ਚੱਲਦੀ ਰਹਿੰਦੀ ਨੇ। ਜਿਨ੍ਹਾਂ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੈਂਸਰਾਂ ਦੇ ਰੋਗ, ਚਮੜੀ ਰੋਗ, ਇਹ ਸਾਰੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਖਤਮ ਕਰਦੇ ਨੇ। ਇਹ ਇੱਕ ਇਹੋ ਜਿਹਾ ਜਲ ਹੈ, ਇਹ ਅੰਮ੍ਰਿਤ ਹੈ, ਜਿਹਦੇ ਨਾਲ ਕਿਸੇ ਨੂੰ ਇਸ ਜਲ ਜੋ ਚੱਲਦਾ ਹੈ ਗੁਰੂ ਮਹਾਰਾਜ ਦਾ, ਇਹਨੂੰ ਕਿਸੇ ਨੇ ਟੱਚ ਨਹੀਂ ਕੀਤਾ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈ। ਇਹ ਤਾਂ ਗੁਰੂ ਮਹਾਰਾਜ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਦੇ ਨਾਲ ਭਾਰੀ ਪੱਥਰ ਛੋਹ ਕੇ ਗੰਗਾ ਚਲਾਈ, ਜਿਹੜੀ ਕਿ 550 ਸਾਲ ਦੀ ਵੀ ਜ਼ਿਆਦਾ ਟਾਈਮ ਚੱਲਦੀ, ਇਸੇ ਤਰ੍ਹਾਂ ਨਿਰੰਤਰ ਚੱਲਦੀ ਨੇ। ਇਹ ਜੋ ਜਗ੍ਹਾ ਹੈ, ਇਹ 50 ਕਿੱਲੇ ਦੇ ਕਰੀਬ ਜਗ੍ਹਾ ਹੈ। ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਤੇ ਆ, ਕਿਸੇ ਦੇ ਨਾਂ ਤੇ ਰਜਿਸਟਰੀ ਨਹੀਂ ਹੈ, ਸਿਰਫ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਰਜਿਸਟਰੀ ਆ, ਜਾਂ ਇਹ ਆਦਿ ਨਿਸ਼ਾਨ ਹੈ ਉਹਦੇ ਤੇ ਰਜਿਸਟਰੀ ਆ। ਜੋ ਇੱਥੇ ਦੇ ਸੇਵਾਦਾਰ ਨੇ ਸੰਤ ਸੁਰਿੰਦਰ ਦਾਸ ਸੇਵਾਦਾਰ ਨੇ, ਆਲ ਇੰਡੀਆ ਧਰਮ ਪੱਧਰ ਤੇ ਸਾਰੀ ਕਮੇਟੀ ਇੱਥੇ ਕੰਮ ਕਰ ਰਹੀ ਆ। ਜਿੰਨੀਆਂ ਵੀ ਸੰਗਤਾਂ ਆਉਂਦੀਆਂ ਉਹਨਾਂ ਨੂੰ welcome ਕਿਹਾ ਜਾਂਦਾ। ਆਲ ਇੰਡੀਆ ਧਰਮ ਕਮੇਟੀ ਵੱਲੋਂ ਸਾਰਿਆਂ ਦਾ ਆਪ ਸਵਾਗਤ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਜੋ ਸੰਗਤਾਂ, ਜੋ ਸਾਡੇ ਪ੍ਰਧਾਨ ਜੀ ਇਸ ਜਗ੍ਹਾ ਤੇ ਮੁਕੇਰੀਆਂ, ਦਸੂਹੇ ਮੁਕੇਰੀਆਂ ਤੇ ਨੇੜੋਂ ਆਏ ਆ, ਇਹਨਾਂ ਨੇ ਆਪਣੀ ਸੰਗਤ ਆਪਣੀ ਗੱਡੀ ਦੇ ਵਿੱਚ ਨਾਲ ਲੈ ਕੇ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਦੇ ਦਰਸ਼ਨ ਕਰਾਏ ਨੇ। ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਇਹਨਾਂ ਦਾ, ਜੇ ਸ਼ਰਧਾ ਦੇ ਨਾਲ ਸੰਗਤਾਂ ਪਹੁੰਚੀਆਂ। ਆਲ ਇੰਡੀਆ ਧਰਮ ਕਮੇਟੀ ਵੱਲੋਂ ਸਾਰੀ ਸੰਗਤ ਦਾ ਸਵਾਗਤ ਕੀਤਾ ਜਾਂਦਾ ਜੀ। ਜੈ ਗੁਰਦੇਵ, ਕਿਰਪਾ ਕਰੇ ਨਾ।
ਧੰਨਵਾਦ। ਹਾਂਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਸੰਤ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਸੇਵਕ ਸਭਾ ਮੁਕੇਰੀਆਂ, ਜੋ ਕਿ ਇਹ ਉਪਰਾਲਾ ਕਰਦੀ ਆ ਭਈ ਧਾਰਮਿਕ ਸਥਾਨਾਂ ਦੇ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜੋ ਵੀ ਸਥਾਨ ਹਨ ਉਹਨਾਂ ਦੇ, ਜਿਸ ਤਰ੍ਹਾਂ ਜਗਤਗਿਰੀ ਪਠਾਨਕੋਟ ਡੇਰਾ, ਸੱਚਖੰਡ ਬੱਲਾਂ ਡੇਰਾ ਅਤੇ ਹੋਰ ਜੋ ਡੇਰੇ ਹੈਗੇ ਆ, ਉਹਨਾਂ ਦੇ ਦਰਸ਼ਨ ਕਰਾਉਂਦੇ ਆ। ਅੱਜ ਬਹੁਤ ਹੀ ਸੁਭਾਗਾ ਸਮਾਂ ਪ੍ਰਾਪਤ ਹੋਇਆ ਕਿ ਅੱਜ ਸਾਨੂੰ ਖਰਾਲਗੜ੍ਹ ਵਿਖੇ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੇ ਚਰਨਾਂ ਨਾਲ ਗੰਗਾ ਬਹਾਈ ਸੀ, ਉੱਥੇ ਦੇ ਦਰਸ਼ਨ ਕਰਵਾਏ ਹੈ। ਅਸੀਂ ਹਰਚਰਨ ਜੀ, ਹਰਚੰਦਾ ਦੇ ਪਰਿਵਾਰ ਅਤੇ ਉਹਨਾਂ ਦਾ ਸੁੱਖ ਮੰਗਦੇ ਹਾਂ, ਜਿਹੜੇ ਇਹ ਸਾਨੂੰ ਫ੍ਰੀ ਵਿੱਚ ਸੇਵਾ ਕਰਵਾਉਂਦੇ ਹਨ। ਔਰ ਜੋ ਕਿ ਇੱਥੇ ਦੀ ਕਮੇਟੀ ਆ, ਜੋ ਸੰਤ ਮਹਾਂਪੁਰਸ਼ ਸਾਡੇ ਨਾਲ, ਮੇਰੇ ਨਾਲ ਖੜ੍ਹੇ ਹਨ, ਉਹਨਾਂ ਦਾ ਅਸੀਂ ਬਹੁਤ ਧੰਨਵਾਦੀ ਕਰਦੇ ਹਾਂ, ਹੈੱਡ ਗ੍ਰੰਥੀ ਜੀ, ਔਰ ਜਿਨ੍ਹਾਂ ਨੇ ਸਾਡਾ ਇੱਥੇ ਸਵਾਗਤ ਕੀਤਾ, ਇਹਨਾਂ ਨੇ ਲੰਗਰ ਵੀ ਸਾਨੂੰ ਛਕਾਇਆ ਔਰ ਜੋ ਵੀ ਇਤਿਹਾਸਕ ਚੀਜ਼ਾਂ ਹੈ ਇਹਨਾਂ ਬਾਰੇ ਸਾਨੂੰ ਜਾਣੂ ਕਰਾਇਆ। ਅਸੀਂ ਇਹਨਾਂ ਦੇ ਬਹੁਤ ਬਹੁਤ ਰਿਣੀ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਰੀ ਸੰਗਤ 'ਤੇ ਕਿਰਪਾ ਕਰਨ ਔਰ ਸਾਨੂੰ ਫਿਰ ਤੋਂ ਇਹ ਸਮਾਂ ਸੁਭਾਗਾ ਫਿਰ ਪ੍ਰਾਪਤ ਹੋਵੇ ਕਿ ਅਸੀਂ ਇੱਥੇ ਆਉਂਦੇ ਜਾਂਦੇ ਰਹੀਏ, ਸੰਗਤਾਂ ਇੱਥੇ ਚਰਨ ਪਾਉਂਦੀਆਂ ਰਹਿਣ। ਜੈ ਗੁਰੂਦੇਵ, ਧੰਨ ਗੁਰੂਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।